ਹੋ ਰਜ਼ਾ ਵਿੱਚ ਰਹਿ ਕੇ ਕਿੱਦਾਂ ਮਨ ਹੁੰਦਾ ਭਾਣਾ ਸਿੱਖ, ਦਾਤੇ ਦੀਆਂ ਦਿੱਤੀਆਂ ਦਾ ਸ਼ੁਕਰ ਮਨਾਣਾ ਸਿੱਖ। ਉਹ ਵੀ ਤਾਂ ਗੁਜ਼ਾਰੇ ਦੇਖ ਕਰਦੇ ਜੋ ਕਈਆਂ ਵਿੱਚ ਸਬਜ਼ੀ ਵੀ ਕੱਟਦੇ ਜੋ ਕੌਲੀਆਂ ਦੇ ਕੰਢੇ ਨਾਲ, ਜਿੱਤ ਦੇ ਨਿਸ਼ਾਨ ਸਦਾ ਨਾਲ, ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ ਪਿੱਛੋਂ ਵਾਰ ਖੰਡੇ ਨਾਲ।
ਸੁਸਾਇਟੀ ਦੇ ਵਿੱਚ ਬਾਈ ਤੁਸੀਂ ਮਨਫੀ ਹੋਇਆ ਕੀ ਮਹਿਸੂਸ ਕਰਦੇ ਹੋ? ਅਜੋਕੇ ਦੌਰ 'ਚ ਜਿਵੇਂ ਨੈਗੇਟਿਵਿਟੀ ਬੜੀ ਹਾਵੀ ਹੈ, ਸਰਤਾਜ ਸਮਾਜ ਨੂੰ ਕਿਵੇਂ ਵੇਖਦਾ?
ਕੋਈ ਦੁਨੀਆ ਦੇ ਜਿਹੜੇ ਪੇਰੈਂਟਸ ਹੈ ਨਾ ਜੀ, ਮੈਂ ਇੱਦਾਂ ਮੂੰਹ 'ਤੇ ਹੱਥ ਫੇਰ ਕੇ ਜਦੋਂ ਗੱਲ ਕਹਿਣਾ, ਇਹਦਾ ਮਤਲਬ ਕਿ ਮੈਂ ਹਜ਼ਾਰ ਫੀਸਦੀ ਉਹ 'ਤੇ ਹਾਂ।
ਖਾਨਦਾਨ ਦੇ ਸਿਰ ਤੇ ਜਿਹੜਾ ਸਿਤਾਰੇ ਲਾਉਂਦਾ ਏ, ਉਹ ਮਿਹਨਤ ਦੀ ਭੱਠੀ ਵਿੱਚ ਅੰਗਿਆਰੇ ਲਾਉਂਦਾ ਏ।
ਦੁਨੀਆ ਦੇ ਕੋਈ ਵੀ ਮਾਪੇ ਇਹ ਨਹੀਂ ਚਾਹੁੰਦੇ ਕਿ ਉਹਨਾਂ ਦਾ ਬੱਚਾ ਦੁਖੀ ਹੋਵੇ, ਉਹਨਾਂ ਤੋਂ ਪਹਿਲਾਂ ਤੁਰ ਜੇ, ਉਹਨਾਂ ਤੋਂ ਛੋਟਾ ਰਵੇ।
ਇਨ ਐਡੀਸ਼ਨ ਮੇਰੇ ਖਿਆਲ ਦੁਨੀਆ ਤੇ ਇਕਲੌਤੇ ਮਾਂ ਤੇ ਬਾਪ ਨੇ ਜਿਹੜੇ ਆਪਦੀ ਔਲਾਦ ਨੂੰ ਆਪਣੇ ਤੋਂ ਵੱਡਾ ਹੁੰਦਾ
ਪਰੇਸ਼ਾਨੀਆਂ ਨਾ ਵਧਾਇਆ ਕਰੋ, ਓਏ ਲੜ ਕੇ ਘਰਾਂ
ਆਹਾ, ਉਹਦੇ
ਵੇਖਣਾ ਚਾਹੁੰਦੇ।
ਨੂੰ ਨਾ ਜਾਇਆ ਕਰੋ, ਜ਼ਰੂਰਤ ਨੂੰ
ਬਾਪ ਆਪਣੇ ਪੁੱਤ ਤੋਂ ਹਾਰ ਕੇ ਉਹਦਾ ਉਹਦਾ ਜਿੱਡਾ ਫਖਰ ਹੁੰਦਾ, ਉਹਦੇ ਵਰਗੀ ਤਾਂ ਉਹਨੂੰ ਖੁਸ਼ੀ ਕੋਈ ਨਹੀਂ।
ਖੁਸ਼ੀ ਕੋਈ ਨਹੀਂ,
ਦੱਸਣਾ।
ਹਾਂ
ਬਿਲਕੁਲ ਠੀਕ ਹੈ।
ਖਾਨਦਾਨ ਦੇ ਸਿਰ ਤੇ ਜਿਹੜਾ ਸਿਤਾਰੇ ਲਾਉਂਦਾ ਏ, ਉਹ ਮਿਹਨਤ ਦੀ ਭੱਠੀ ਵਿੱਚ ਅੰਗਿਆਰੇ ਲਾਉਂਦਾ ਏ।
ਕਈ ਵਾਰ ਇਦਾਂ ਹੁੰਦਾ ਕਿ ਗਮ ਕੋਈ ਵੀ ਨਹੀਂ ਹੈ, ਪਰ ਵੈਸੇ ਹੀ ਇਦਾਂ ਲੱਗਦਾ ਹੁੰਦਾ ਹੈ ਕਿ ਜਿਵੇਂ ਮੈਨੂੰ ਤੇਰੇ ਵਾਸਤੇ ਵੇ ਸੱਜਣਾ ਪੀੜਾਂ ਅਸੀਂ ਹੰਢਾਈਆਂ, ਉਹ ਸੁਣ ਕੇ ਬੜਾ ਅੰਦਰੋਂ ਆਨੰਦ ਆਉਂਦਾ।
ਹਾਂ, ਪਰ ਵੈਸੇ ਉਦਾਸ ਹੈ। ਨਹੀਂ, ਇਹ ਮੈਂ ਮੈਂ ਤੁਹਾਨੂੰ ਦੱਸਦਾ,
ਗੀਤ ਤੁਹਾਡਾ ਉਦਾਸ ਹੈ ਪਰ ਅੰਦਰੋਂ ਆਨੰਦ ਆ ਰਿਹਾ।
ਏ ਅਲੱਗ ਹੀ ਇਸ਼ਕ ਖੁਮਾਰੀਆਂ ਨੇ, ਚਿਰਾਂ ਪਿੱਛੋਂ ਜਦੋਂ ਅਹਿਸਾਸ ਹੋਣਗੇ, ਉਦੋਂ ਦਿਲਦਾਰ ਨਹੀਂ ਉਹ ਪਾਸ ਹੋਣਗੇ।
ਇਹ ਉਦਾਸੀ ਦੀ ਕੋਈ ਵਜਾਹਤ ਨਹੀਂ ਹੁੰਦੀ ਹੈ ਜਨਰਲੀ। ਕਈ ਵਾਰੀ ਵੈਸੇ ਅਮੂਮਨ ਉਦਾਸ ਹੋਣਾ ਤੁਹਾਨੂੰ ਚੰਗਾ ਲੱਗਦਾ। ਮਤਲਬ ਮੇਰੇ 'ਤੇ ਤਾਂ ਇਹ ਜਿਹੜਾ ਮੈਨੂੰ ਲੱਗਦਾ ਕਿ ਇਹ ਜਿਹੜੀ ਉਦਾਸੀ ਹੈ ਸ਼ਾਇਰਾਂ ਦੀ ਦੌਲਤ ਹੁੰਦੀ ਹੈ।
ਰੰਗਲੇ ਜਹਾਨ ਦੀਆਂ ਰੌਣਕਾਂ 'ਚ ਵੀ ਚਿਰਾਂ ਪਿੱਛੋਂ ਜਦੋਂ ਅਹਿਸਾਸ ਹੋਣਗੇ, ਉਦੋਂ ਦਿਲਦਾਰ ਨਹੀਂ ਉਹ ਪਾਸ ਹੋਣਗੇ। ਰੰਗਲੇ ਜਹਾਨ ਦੀਆਂ ਰੌਣਕਾਂ 'ਚ ਵੀ ਦਿਲ ਕਿਸੇ ਗੱਲ ਤੋਂ ਉਦਾਸ ਹੋਣਗੇ।
ਅੱਜ ਦੀ ਯੂਥ ਜਾਂ ਪੁਰਾਣੇ ਸਮਿਆਂ ਦੇ ਵਿੱਚ ਕਹੀਏ ਤਾਂ ਆਪਾਂ ਮੁਹੱਬਤ ਨੂੰ ਦੋ ਪੱਖਾਂ ਤੋਂ ਵੇਖਿਆ ਗਿਆ। ਕੋਈ ਮੁਹੱਬਤ ਨੂੰ ਦਗਾ ਮੰਨਦਾ, ਕੋਈ ਮੁਹੱਬਤ ਨੂੰ ਵਿਸ਼ਵਾਸ ਮੰਨਦਾ।
ਹਾਲੇ ਵੀ ਕੁਝ ਸੋਚ ਲੈ ਵੇ ਮਹਿਰਮਾ, ਜੇ ਮਨ
ਤੁਹਾਡੀ ਨਜ਼ਰ 'ਚ ਮੁਹੱਬਤ ਕੀ ਹੈ? Thank you ਬਾਈ ਜੀ।
ਕਿਤੇ ਨੀ ਸ਼ਾਨੋ ਸ਼ੌਕਤਾਂ ਜਾਂਦੀਆਂ, ਮੁਹੱਬਤਾਂ ਜਤਾਲਵੇਂ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ
ਹਾਂ
ਇੱਕ ਹੋਰ ਚੀਜ਼ ਤੁਹਾਡੇ ਸੁਭਾਅ 'ਚ ਮੈਂ ਵੇਖੀ ਹੈ ਕਿ ਤੁਸੀਂ ਤਾਮ ਝਾਮ, ਲਾਮ ਲਸ਼ਕਰ,
ਹੱਸ ਕੇ
<laughs> ਨਹੀਂ ਨਹੀਂ,
ਇਹ ਚੀਜ਼ਾਂ ਦਾ ਬੜਾ ਗੁਰੇਜ਼ ਕਰਦੇ ਹੋ। ਮਟੀਰੀਅਲਿਸਟਿਕ ਨਿੱਜੀ ਜ਼ਿੰਦਗੀ 'ਚ ਹੋਵੋ ਜਾਂ ਨਹੀਂ ਮੈਨੂੰ ਪਤਾ ਨਹੀਂ, ਪਰ ਮੈਂ ਮਹਿਸੂਸ ਕੀਤਾ ਕਿ ਤੁਹਾਡਾ ਜਿਹੜੀ ਤੁਹਾਡੀ ਦਿੱਖ ਹੈਗੀ ਆ, ਤੁਹਾਡੇ ਪਹਿਰਾਵੇ ਤੇ ਵੀ ਮੈਂ ਵੇਖਿਆ ਕਿ ਬ੍ਰਾਂਡਸ ਦਾ ਪਰਛਾਵਾਂ ਬੜਾ ਘੱਟ ਹੈ।
ਹਾਂਜੀ, ਨਹੀਂ ਨਹੀਂ ਨਹੀਂ, ਇੰਨੀ ਜ਼ਿਆਦਾ ਕੁਦਰਤਨ ਮੇਰੀ ਫਿਤਰਤ ਇੱਦਾਂ ਦੀ ਆ ਕਿ ਮੈਨੂੰ ਸੋਚਣਾ ਵੀ ਨਹੀਂ ਪੈਂਦਾ ਕਿ ਅੱਛਾ ਯਾਰ ਕਿ ਮੈਂ ਬ੍ਰਾਂਡ ਪਾਵਾਂ ਕਿ ਨਾ।
ਇਹ ਸਰੂਰ ਗੁਲਾਬੀ ਤੇ ਮਖਮਲੀ ਜਿਹੇ ਅਲੱਗ ਹੀ ਇਸ਼ਕ ਖੁਮਾਰੀਆਂ ਨੇ, ਜਿਨ੍ਹਾਂ ਕਰਕੇ ਹੈ ਦਿਲਾਂ ਵਿੱਚ ਦਰਦ ਹੁੰਦਾ, ਉਹੀ ਦਿਲਾਂ ਨੂੰ ਸਭ ਤੋਂ ਪਿਆਰੀਆਂ ਨੇ।